ਕਹਿੰਦਾ, ਕਿਉਂਜੋ ਪਰਮੇਸ਼ੁਰ ਨੇ ਸਾਨੂੰ ਕ੍ਰੋਧ ਦੇ ਲਈ ਨਹੀਂ ਸਗੋਂ ਇਸ ਲਈ ਥਾਪਿਆ ਕਿ ਅਸੀਂ ਆਪਣੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਮੁਕਤੀ ਨੂੰ ਪ੍ਰਾਪਤ ਕਰੀਏ। ਹਾਲੇਲੂਇਆ। ਪਰਮੇਸ਼ੁਰ ਨੇ ਆਪਾਂ ਨੂੰ ਕਾਹਦੇ ਲਈ ਸੱਦਿਆ ਵਾ? ਕ੍ਰੋਧ ਲਈ ਸੱਦਿਆ ਵਾ? ਨਹੀਂ। ਹਾਲੇਲੂਇਆ। ਕਾਹਦੇ ਲਈ ਥਾਪਿਆ ਆਪਾਂ ਨੂੰ? ਕਹਿੰਦਾ, ਕਿਉਂਜੋ ਪਰਮੇਸ਼ੁਰ ਨੇ ਸਾਨੂੰ ਕ੍ਰੋਧ ਦੇ ਲਈ ਨਹੀਂ ਸਗੋਂ ਇਸ ਲਈ ਥਾਪਿਆ ਕਿ ਅਸੀਂ ਆਪਣੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਮੁਕਤੀ ਨੂੰ ਪ੍ਰਾਪਤ ਕਰੀਏ। ਕਿਹਨੂੰ ਪ੍ਰਾਪਤ ਕਰਨਾ ਮੈਂ? ਮੁਕਤੀ ਨੂੰ। ਮੁਕਤੀ ਕਿਹਦੇ ਕੋਲੇ ਹੈ? ਦੁਨੀਆ ਕੋਲੇ ਹੈ? ਕਿਹਦੇ ਕੋਲੇ ਹੈ? ਪ੍ਰਭੂ ਯਿਸੂ ਕੋਲੇ। ਹਾਲੇਲੂਇਆ। ਕਹਿੰਦਾ, ਜਿਹੜਾ ਸਾਡੇ ਲਈ ਮੋਇਆ, ਅਸੀਂ ਭਾਵੇਂ ਜਾਗਦੇ ਭਾਵੇਂ ਸੁੱਤੇ ਹੋਈਏ, ਉਹਦੇ ਨਾਲ ਹੀ ਜੀਵੀਏ। ਹਾਲੇਲੂਇਆ। ਭਲਾ ਸੁੱਤੇ ਆ ਭਲਾ ਜਾਗਦੇ ਆ, ਆਪਾਂ ਪਰਮੇਸ਼ਰ ਦੇ ਨਾਲ ਹੀ ਜਿਉਣਾ ਵੈ। ਕਹਿੰਦਾ, ਇਸ ਕਾਰਨ ਤੁਸੀਂ ਇੱਕ ਦੂਏ ਨੂੰ ਤਸੱਲੀ ਦਿਓ, ਇੱਕ ਦੂਏ ਦੀ ਉੱਨਤੀ ਕਰੋ, ਜਿਵੇਂ ਤੁਸੀਂ ਕਰਦੇ ਵੀ ਹੋ। ਹਾਲੇਲੂਇਆ। ਤਸੱਲੀ ਕੀ ਦੇਣੀ ਹੈ? ਕਹਿਣਾ ਪ੍ਰਭੂ ਮੁਰਦਿਆਂ ਜਿੰਦਾ ਹੋਇਆ, ਆਪਾਂ ਨੂੰ ਵੀ ਜਿੰਦਾ ਹੀ ਰੱਖੂਗਾ। ਹਾਲੇਲੂਇਆ। ਪ੍ਰਭੂ ਵੱਡੇ ਵੱਡੇ ਕੰਮ ਕਰਦਾ, ਆਪਣੇ ਵੀ ਕਰੂਗਾ। ਪ੍ਰਭੂ ਨੇ 4 ਦਿਨਾਂ ਦੇ ਮੁਰਦੇ ਜਿੰਦੇ ਕੀਤੇ, ਆਪਣੇ ਵੀ ਜਿਹੜੇ ਅੰਗ ਮੁਰਦੇ ਉਹ ਜਿੰਦਾ ਕਰੂਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਨੂੰ ਹੌਸਲਾ ਦੇਣਾ ਵਾ। ਜਦੋਂ ਆਪਾਂ ਕਿਸੇ ਨੂੰ ਸਮਾਚਾਰ ਸੁਣਾਉਣੇ ਆ, ਆਪਾਂ ਉਹਨੂੰ ਕੀ ਕਹਿ ਕੇ ਆਉਣੇ ਹੁੰਦੇ ਆ? ਇੱਕ ਵਾਰੀ ਸਾਡੇ ਪ੍ਰਭੂ ਕੋਲੇ ਆ ਕੇ ਦੇਖੋ, ਪ੍ਰਭੂ ਸਾਡਾ ਬਹੁਤ ਮਹਾਨ ਹੈ, ਉਹ ਤੁਹਾਨੂੰ ਵੀ ਚੰਗਿਆਂ ਕਰੂ, ਤੁਹਾਨੂੰ ਵੀ ਆਜ਼ਾਦ ਕਰੂਗਾ, ਤੁਹਾਨੂੰ ਨਸ਼ਿਆਂ ਤੋਂ ਆਜ਼ਾਦ ਕਰੂ, ਤੁਹਾਨੂੰ ਬਿਮਾਰੀਆਂ ਤੋਂ ਆਜ਼ਾਦ ਕਰੂ। ਕਹਿ ਕੇ ਆਉਣੇ ਕਿ ਨਹੀਂ ਕਹਿ ਕੇ ਆਉਂਦੇ? ਕਹਿੰਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਉਹਨਾਂ ਨੂੰ ਤਸੱਲੀ ਦੇਣੀ ਹੈ ਕਿ ਪ੍ਰਭੂ 'ਚ ਆ ਕੇ ਬਹੁਤ ਵੱਡੇ ਵੱਡੇ ਕੰਮ ਹੁੰਦੇ ਆ। ਹਾਲੇਲੂਇਆ। ਕਹਿੰਦਾ, ਹੁਣ ਹੇ ਭਰਾਵੋ, ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਜਿਹੜੇ ਤੁਹਾਡੇ ਵਿੱਚ ਮਿਹਨਤ ਕਰਦੇ ਹਨ, ਪ੍ਰਭੂ ਵਿੱਚ ਤੁਹਾਡੇ ਆਗੂ ਹਨ ਅਤੇ ਤੁਹਾਨੂੰ ਚਿਤਾਰਦੇ ਹਨ, ਤੁਸੀਂ ਉਹਨਾਂ ਦੀ ਮੰਨੋ। ਹਾਲੇਲੂਇਆ। ਕੀ ਲਿਖਿਆ ਵਾ? ਜਿਹੜੇ ਪ੍ਰਭੂ ਦੀ ਕਰਦੇ, ਜਿਹੜੇ ਮਸੀਹ 'ਚ ਆ ਕੇ ਮਿਹਨਤ ਕਰਦੇ ਆ। ਹਾਲੇਲੂਇਆ। ਆਪਾਂ ਸੰਤਾਂ ਦੀ ਮੰਨਦੇ ਆ ਕਿ ਨਹੀਂ ਮੰਨਦੇ? ਮੰਨਦੇ ਆ। ਸੰਤ ਵੀ ਕਹਿੰਦੇ ਆਪਦੇ ਅਗੂਏ ਦੀ ਵੀ ਮੰਨਣੀ ਹੈ। ਹਾਲੇਲੂਇਆ। ਕਹਿੰਦਾ ਉਹ ਜਿਹੜੀ ਗੱਲ ਬਚਨ ਸੁਣਾਉਂਦੇ ਉਹਨੂੰ ਆਪਾਂ ਅਮਲ ਵੀ ਕਰਨਾ, ਨਿਹਚਾ ਵੀ ਕਰਨੀ ਹੈ। ਹਾਲੇਲੂਇਆ। ਵਚਨ ਕਿਹਦੇ ਲਈ ਲਿਖੇ? ਆਪਣੇ ਲਿਖੇ ਕਿ ਪਰਾਈਆਂ ਕੌਮਾਂ ਲਈ ਲਿਖੇ ਹੈ? ਆਪਣੇ ਲਈ ਲਿਖੇ ਹੈ। ਹਾਲੇਲੂਇਆ। ਹੁਕਮਾਂ ਨੂੰ ਮੰਨਣਾ ਵਾ। ਜੇ ਆਪਾਂ ਤਾਂ ਪ੍ਰਭੂ ਨੂੰ ਕਿਸੇ ਨੇ ਦੇਖਿਆ ਹੀ ਨਹੀਂ, ਆਪਾਂ ਜੋ ਆਪਣੇ ਅਗੂਏ ਨੇ ਕਹਿਤਾ ਆਪਾਂ ਉਹਦੇ 'ਚ ਵੇਖਣਾ ਵੀ ਸੱਚਮੁੱਚ ਜੋ ਗੱਲ ਸੁਣਾਉਂਦਾ ਉਹ ਸਾਡੇ ਲਈ ਸੁਣਾਉਂਦਾ ਵਾ ਕਿ ਕਿਹਦੇ ਲਈ ਸੁਣਾਉਂਦਾ। ਹਾਲੇਲੂਇਆ। ਕਹਿੰਦੇ ਉਹਨਾਂ ਨੂੰ ਮੰਨੋ ਅਤੇ ਉਹਨਾਂ ਦੇ ਕੰਮ ਦੀ ਖਾਤਰ ਪ੍ਰੇਮ ਨਾਲ ਉਹਨਾਂ ਦਾ ਬਹੁਤਾ ਹੀ ਆਦਰ ਕਰੋ, ਆਪੋ ਵਿੱਚ ਮੇਲ ਰੱਖੋ। ਹਾਲੇਲੂਇਆ। ਕੀ ਕਰਨਾ ਮੈਂ? ਆਪਦੇ ਅਗੂਏ ਦਾ ਆਦਰ ਵੀ ਕਰਨਾ ਤੇ ਉਹਦੇ ਨਾਲ ਪ੍ਰੇਮ ਵੀ ਰੱਖਣਾ, ਮੇਲ ਵੀ ਰੱਖਣਾ ਮੈਂ। ਹਾਲੇਲੂਇਆ। ਸੰਤਾਂ ਨੇ ਵੀ ਕਿਹਾ, ਸੰਤਾਂ ਨੇ ਨਹੀਂ ਕਿਹਾ ਮੇਰੇ ਨਾਲ ਜੁੜੋ, ਉਹਨੇ ਕਿਹਾ ਆਪਦੇ ਅਗੂਏ ਦੇ ਨਾਲ ਵੀ ਤੁਹਾਨੂੰ ਜ਼ਰੂਰੀ ਹੈ। ਹਾਲੇਲੂਇਆ। ਜਿੰਨੇ ਆਉਂਦੇ ਸੰਤ ਜੀ ਹਰ ਇੱਕ ਨੂੰ ਕਹਿੰਦੇ ਆ, ਜਿਹੜੇ ਆਪਦੇ ਅਗੂਏ ਦੇ ਨਾਲ, ਅਗੂਏ ਦਾ ਵੀ ਉਹਨਾਂ ਨੇ ਉਨਾ ਹੀ ਆਦਰ ਕਰਨਾ ਜਿੰਨਾ ਮੇਰਾ ਕਰਦੇ ਆ। ਹਾਲੇਲੂਇਆ।
ਇੱਥੇ ਆਪਾਂ ਪਰਮੇਸ਼ਰ ਦੇ ਸੱਚਮੁੱਚ ਪਰਮੇਸ਼ਰ ਕਹਿੰਦਾ ਮੈਨੂੰ ਕਿਹੜਾ ਕਿਸੇ ਨੇ ਦੇਖਿਆ, ਤੁਹਾਡੇ 'ਚੋਂ ਹੀ ਦਿਸਣਾ ਚਾਹੀਦਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦੇ ਇਹ ਵੀ ਹੁਕਮ ਹੈ। ਕਿਹਦਾ ਹੁਕਮ ਹੈ ਇਹ? ਪਰਮੇਸ਼ਰ ਦਾ ਹੁਕਮ ਹੈ। ਕਹਿੰਦਾ, ਹੇ ਭਰਾਵੋ, ਅਸੀਂ ਤੁਹਾਨੂੰ ਤਕੀਦ ਕਰਦੇ ਹਾਂ ਜੋ ਤੁਸੀਂ ਕਸੂਤਿਆਂ ਨੂੰ ਸਮਝਾਓ ਅਤੇ ਕੰਮ ਦਿਲਿਆਂ ਨੂੰ ਦਿਲਾਸਾ ਦਿਓ, ਨਿਤਾਣਿਆਂ ਨੂੰ ਸੰਭਾਲੋ, ਸਭਨਾਂ ਨਾਲ ਧੀਰਜ ਕਰੋ। ਹਾਲੇਲੂਇਆ। ਕਸੂਤੇ ਕੌਣ ਹੁੰਦੇ ਆ? ਜਿਹੜੇ ਪ੍ਰਭੂ ਨੂੰ ਨਹੀਂ ਜਾਣਦੇ। ਹਾਲੇਲੂਇਆ। ਜਿਹੜੇ ਪਰਮੇਸ਼ਰ 'ਚ ਆਪਾਂ ਉਹਨਾਂ ਨੂੰ ਸਮਝਾਉਣਾ। ਕੀ ਸਮਝਾਉਣਾ ਮੈਂ? ਵੀ ਸਭ ਕੁਛ ਪਰਮੇਸ਼ਰ ਕੋਲੋਂ ਹੀ ਮਿਲਣਾ, ਜਿੱਧਰ ਮਰਜ਼ੀ ਭੱਜ ਲਾ, ਸਭ ਕੁਛ ਕਿੱਥੋਂ ਮਿਲਣਾ ਮੈਂ? ਪਰਮੇਸ਼ਰ ਤੋਂ ਹੀ ਮਿਲਣਾ। ਹਾਲੇਲੂਇਆ। ਧੰਨਵਾਦ ਕਰਿਆ ਕਰੋ ਪਰਮੇਸ਼ਰ ਨੇ ਆਪਾਂ ਨੂੰ ਕਿੱਥੇ ਬੁਲਾ ਕੇ ਲਿਆਂਦਾ ਵਾ। ਰੁਲਦੇ ਫਿਰਦੇ ਸੀ ਆਪਾਂ ਵੀ। ਹਾਲੇਲੂਇਆ। ਹਰ ਇੱਕ ਚੀਜ਼ ਤੋਂ ਉਹਨੇ ਆਪਾਂ ਨੂੰ ਛੁਟਕਾਰਾ ਦਿੱਤਾ ਵਾ, ਤੁਹਾਨੂੰ ਵੀ ਦਿੱਤਾ ਹੋਊਗਾ। ਹਾਲੇਲੂਇਆ। ਆਪਾਂ ਮੁੜ ਕੇ ਨਹੀਂ ਉੱਧਰ ਝਾਕਣਾ ਵੀ ਕੀ ਹੁੰਦਾ ਵਾ। ਜੇ ਸੱਚਮੁੱਚ ਪਰਮੇਸ਼ਰ ਦਾ ਆਪਾਂ ਲੜ ਫੜਿਆ ਤਾਂ ਘੁੱਟ ਕੇ ਫੜ ਲੈਣਾ ਵਾ। ਹਾਲੇਲੂਇਆ। ਕਹਿੰਦਾ, ਵੇਖਣਾ ਕਿ ਕੋਈ ਕਿਸੇ ਨਾਲ ਬੁਰੇ ਦੇ ਵੱਟੇ ਬੁਰਾ ਨਾ ਕਰੇ, ਸਗੋਂ ਇੱਕ ਦੂਏ ਲਈ ਸਭਨਾਂ ਲਈ ਸਦਾ ਭਲਾਈ ਦੇ ਪਿੱਛੇ ਲੱਗੇ ਰਹੋ। ਹਾਲੇਲੂਇਆ। ਐਂ ਨਹੀਂ ਕਹਿਣਾ ਉਹਨੂੰ ਮੇਰੇ ਨਾਲ ਬੁਰਾ ਕੀਤਾ, ਮੈਂ ਵੀ ਉਹਦੇ ਨਾਲ ਕਰਨਾ। ਇਹਦਾ ਫਲ ਕਿਹਨੇ ਦੇਣਾ ਆਪਾਂ ਨੂੰ? ਪਰਮੇਸ਼ਵਰ ਨੇ ਦੇਣਾ। ਹਾਲੇਲੂਇਆ। ਕਹਿੰਦਾ ਬੁਰੇ ਦੇ ਵੱਟੇ ਬੁਰਾ ਨਹੀਂ ਕਰਨਾ ਤੇ ਕੀ ਕਰਨਾ ਮੈਂ? ਹਰੇਕ ਦਾ ਭਲਾ ਕਰਨਾ, ਭਲਾਈ ਦੇ ਪਿੱਛੇ ਲੱਗੇ ਰਹੋ। ਕਿਹਦੇ ਪਿੱਛੇ? ਬੁਰਾਈ ਪਿੱਛੇ ਕਹਿ ਕੇ ਭਲਾਈ ਪਿੱਛੇ? ਭਲਾਈ ਪਿੱਛੇ। ਹਾਲੇਲੂਇਆ।